ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਪਿੰਡ ਚਤਰਾ। ਚਤਰਾ ਪਿੰਡ ਆ ਜਿਹੜਾ ਮਿੱਤਰੋ, ਜਦੋਂ ਆਪਾਂ ਜੀਰੇ ਤੋਂ ਖੋਸੇ ਕੋਟਲੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ, ਉਹ ਸੜਕ ਦੇ ਉੱਤੇ ਪਿੰਡ ਆਉਂਦਾ ਵਾ ਚਤਰਾ। ਇੱਕ ਨਾਮਵਰ ਪਿੰਡ ਆ, ਵੱਡਾ ਪਿੰਡ ਆ ਚਤਰਾ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਪਲੂਣ ਵੱਛੀ ਸੂਈ ਹੋਈ ਆ ਬਾਈ ਹੁਣਾਂ ਦੇ ਕੋਲੇ ਤਾਜੀ ਬਿਲਕੁਲ, ਤੇ ਇੱਕ ਥੋੜੇ ਜਿਹਾ ਅਗਲੇ ਸੂਏ ਦੇ ਵਿੱਚ ਦੂਜੇ ਜਾਂ ਤੀਜੇ ਹੋਊਗੀ। ਉਹ ਸਾਰੀ ਡਿਟੇਲ ਜਾਣਕਾਰੀ ਮਾਲਕਾਂ ਤੋਂ ਲੈ ਲਵਾਂਗੇ। ਕਿਹੜੇ ਘਰ ਦੇ ਵਿੱਚ ਆਪਾਂ ਮੌਜੂਦ ਆ, ਕਿਹੜੇ ਸਥਾਨ ਦੇ ਉੱਤੇ ਖੜੇ ਹੋਏ ਆ, ਸਾਰੀ ਜਾਣਕਾਰੀ ਤੁਹਾਨੂੰ ਦੱਸ ਦਿੰਦਾ। ਪਹਿਲਾਂ ਐਡਰੈਸ ਨੋਟ ਕਰ ਲਓ। ਜਦੋਂ ਤੁਸੀਂ ਝੱਤਰੇ ਤੋਂ ਖੋਸੇ ਕੋਟਲੇ ਵਾਲੀ ਨੂੰ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਤੁਹਾਨੂੰ ਮੁਰਗੀ ਖਾਨਾ ਮਿਲੂਗਾ ਮਿੱਤਰੋ, ਪੋਲਟਰੀ ਫਾਰਮ ਬਣਿਆ ਹੋਇਆ। ਉਹ ਪੋਲਟਰੀ ਫਾਰਮ ਦੇ ਬਿਲਕੁਲ ਮੂਹਰਲੇ ਪਾਸੋਂ ਦੀ ਜਿਹੜੀ ਸਿੱਧੀ ਇੱਟਾਂ ਵਾਲਾ ਸੜਕ ਆ, ਜਿਹੜੀ ਜਿੱਥੋਂ ਗੱਡੀ ਲੰਘ ਰਹੀ ਆ, ਉਹ ਵੇਖਦੇ ਪਏ ਆ ਤੁਸੀਂ, ਉਹ ਸੜਕ ਸਿੱਧੀ ਬਾਈ ਹੁਣਾਂ ਦੇ ਘਰੇ ਆਉਂਦੀ ਆ ਤੇ ਬਾਹਰਲੇ ਪਾਸੇ ਪਸ਼ੂ ਬੰਨੇ ਹੋਏ, ਪਹਿਲੇ ਘਰ ਆ ਬਾਈ ਹੁਣਾਂ ਦਾ। ਸਾਰੀ ਜਾਣਕਾਰੀ ਲੈ ਕੇ ਦਊਂਗਾ, ਕੱਲਾ ਕੱਲਾ ਡਿਟੇਲ ਜਾਣਾਂਗੇ ਆਪਾਂ। ਮਿਲਦੇ ਆ ਬਾਈ ਨੂੰ, ਕੀ ਡਿਟੇਲ ਆ, ਕੀ ਮੁੱਲ ਆ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੱਡੇ ਬਾਈ ਕੀ ਹਾਲ ਚਾਲ?
ਵਾਹ ਵਧੀਆ ਭਰਾ ਜੀ, ਠੀਕ ਹੈ।
ਸਿਹਤਾਂ ਤੇ ਪਰਿਵਾਰ ਵੀਰੇ?
ਹਾਂ, ਵਧੀਆ ਬਾਈ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਮੇਰਾ ਨਾਮ ਮਨਦੀਪ ਸਿੰਘ ਹੈ ਵੀਰੇ।
ਸਨ ਆਫ ਵੀਰੇ?
ਚਮਕੌਰ ਸਿੰਘ ਜੀ।
ਘਰ ਤਾਂ ਆਪਣਾ ਪੋਲਟਰੀ ਫਾਰਮ ਦੇ ਨਜ਼ਦੀਕ ਆ ਗਿਆ ਹਨਾ?
ਹਾਂ ਹਾਂ ਵੀਰੇ, ਖੇਤਾਂ 'ਚ ਜੀ।
ਮੰਨ ਲਾ ਇਹ ਤਾਂ ਐਡਰੈਸ ਤਾਂ ਤੇਰਾ ਸੌਖਾ ਹੀ ਆ ਸਮਝੋ।
ਹਾਂ ਹਾਂ ਵੀਰੇ, ਬਿਲਕੁਲ ਜੀ, ਮੋਗਾ ਰੋਡ ਤੇ।
ਮੋਗਾ ਰੋਡ ਤੇ, ਮੈਂ ਝਤਰੇ ਤੋਂ ਮੋਗੇ ਵਾਲੇ ਪਾਸੇ ਨੂੰ ਕਿਲੋਮੀਟਰ ਦੀ ਦੂਰੀ ਤੇ।
ਹਾਂਜੀ ਵੀਰੇ। ਹਾਂ, ਕਿਲੋਮੀਟਰ ਵਾਟ ਵੀਰ ਜੀ ਪਿੰਡ ਤੋਂ।
ਅੱਛਾ ਵੱਡੇ ਵੀਰੇ, ਜਾਨਵਰ ਦੋ ਵੇਚਣੇ ਆ ਹਨਾ? ਇਹ ਘਰ ਦੀ ਹੈ ਕਿ ਲੈ ਕੇ?
ਹਾਂਜੀ ਵੀਰੇ, ਘਰ ਦੇ ਆ ਵੀਰੇ ਆਪਣੇ।
ਘਰ ਦੀ ਆ, ਦੁੱਧ ਦਾ ਕੰਮ ਆ ਹਨਾ?
ਹਾਂਜੀ ਵੀਰੇ, ਹਾਂ, ਦੁੱਧ ਦਾ ਕੰਮ ਆ ਭਰਾ ਜੀ।
ਠੀਕ, ਗਾਈਆਂ ਰੱਖੀਆਂ ਹੋਈਆਂ ਫਿਰ ਸਾਰੀਆਂ?
ਗਾਈਆਂ ਹੀ ਆ ਵੀਰੇ ਆਪਣੇ ਕੋਲੇ ਸਾਰੀਆਂ।
ਠੀਕ, ਚਲੋ ਚੰਗੀ ਗੱਲ ਆ ਵੀਰੇ। ਅੱਛਾ, ਆ ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਇਹ ਪਹਿਲਣੀ ਆ ਵੀਰੇ?
ਹਾਂਜੀ। ਹਾਂਜੀ ਵੀਰੇ। ਹਾਂ, ਪਹਿਲਣ ਹੀ ਆ, ਪਲੂਣ ਹੀ ਸੂਈ ਹੋਈ ਵੀਰੇ।
ਠੀਕ ਹੈ, ਦੰਦੋਂ ਕਿਵੇਂ ਵੀਰੇ?
ਦੰਦੋਂ ਦੋ ਦਾ ਦੰਦ ਕੱਢਦੀ ਆ ਵੀਰੇ।
ਦੋ ਦੇ ਦੰਦ ਹਜੇ ਕੱਢਦੀ ਆ ਹੈ।
ਹਾਂ ਹਾਂ ਬਾਈ।
ਅੱਛਾ, ਕਿਹੜੇ ਸੀਮਨ ਦੀ ਆਪ ਇਹ?
ਸੀਮਨ ਦਾ ਨਹੀਂ ਪਤਾ ਭਰਾ ਜੀ ਯਾਰ। ਹਾਂ, ਕਨਫਰਮ ਨਹੀਂ ਵੀਰੇ।
ਓਕੇ ਵੀਰੇ, ਠੀਕ ਆ ਬਾਈ। ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਇਹਨੂੰ ਵੀਰੇ 4 ਦਿਨ ਹੋ ਗਏ ਅੱਜ।
4 ਦਿਨ ਹੋ ਗਏ ਸੂਈ ਨੂੰ। 4 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਹਾਂਜੀ ਹਾਂਜੀ। ਆਏ 20 ਲੀਟਰ ਵੀਰੇ ਤਿਆਰ ਆ ਬੋਲਾ।
20 ਲੀਟਰ ਤਿਆਰ ਆ, ਕਿਆ ਬਾਤ ਆ।
ਹਾਂ, ਤਿਆਰ ਆ ਵੀਰ ਜੀ।
25 26 ਦੇ ਟਰਨ ਦੇ ਦੂਗੀ।
ਹਾਂ, ਬੜੇ ਆਰਾਮ ਨਾਲ ਕਰ ਜੂ ਵੀਰੇ 25 26 ਦਾ।
ਹੂੰ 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 ਅੱਛਾ ਵੀਰੇ, ਇਹਦਾ ਵੱਛਾ ਆ ਗਿਆ ਹਲਾਲੀ ਮਗਰ ਹਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇੱਕ ਗੱਲ ਦੱਸੀ ਮੈਨੂੰ, ਜਿਵੇਂ ਤੂੰ ਦੁੱਧ ਦਾ ਕੰਮ ਕਰਦਾ, ਨਾਲ ਫਿਰ ਚੰਗੇ ਸੀਮਨ ਵੀ ਚੰਗੇ ਭਰਾ ਲਿਆ ਕਰ।
ਹਾਂ, ਚੰਗੇ ਭਰਾਉਣੇ ਵੀਰੇ, ਇਹਦਾ ਰਿਕਾਰਡ ਦਾ ਨਹੀਂ ਪਤਾ ਯਾਰ, ਪਹਿਲੀਆਂ 'ਚ ਭਰਿਆ ਕਿਤੇ ਉਦੋਂ ਨਾ।
ਪਹਿਲੇ ਐਵੇਂ ਉਹ ਕਨਫਰਮ ਨਹੀਂ ਕੀਤਾ।
ਹਾਂ, ਇੰਨੀ ਗੌਰ ਨਹੀਂ ਸੀ। ਹਾਂ ਵੀਰੇ ਯਾਰ।
ਓਕੇ ਠੀਕ, ਕੋਈ ਗੱਲ ਨਹੀਂ। ਅਸਕਰ ਵੱਛੀ ਹੈ ਤਾਂ ਕਿਸੇ ਚੰਗੇ ਦੀ ਆ ਬਾਈ ਹਨਾ?
ਹਾਂਜੀ ਵੀਰੇ। ਹਾਂ, ਚੰਗੇ ਸੀਮਨ ਦੀ ਆ ਵੀਰੇ।
ਅੱਛਾ ਵੀਰੇ, ਤੇਰੇ ਤਜਰਬੇ ਮੁਤਾਬਕ, ਚਲੋ ਅੱਗੇ ਮੌਸਮ ਥੋੜਾ ਜਿਹਾ ਵੀ ਗਰਮੀ ਦਾ ਆ ਗਿਆ ਹਨਾ, ਪਰ ਅੰਗ ਆ ਜਿਹੜਾ ਇਹਨੇ ਗਰਮੀ ਮਨਾਉਣੀ ਨਹੀਂ, ਇਹ ਮੰਨਣੀ ਪਊਗੀ ਗੱਲ ਤੈਨੂੰ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਨਾ, ਹਾਂ ਵੀਰੇ, ਬਿਲਕੁਲ ਜੀ।
ਦੁੱਧ ਦੀ ਕੁਆਲਿਟੀ ਦਊਗੀ ਵਧੀਆ। ਤੇ ਮਸ਼ੀਨੀ ਚਵਾਈ ਦੀ ਲੱਗੀ ਹੈ ਕਿ ਹੱਥੀ?
ਹਾਂ ਵੀਰੇ। ਨਹੀਂ, ਹੱਥ ਚਵਾਈ ਆ ਵੀਰੇ।
ਹੱਥੀ ਚਵਾਈ ਕਰਦਾ। ਠੀਕ ਹੈ ਵੀਰੇ।
ਹਾਂਜੀ ਵੀਰੇ।
ਅੱਛਾ ਵੱਡੇ ਵੀਰੇ, ਫਿਰ ਇਹਦਾ ਰੇਟ ਕੀ ਤੈਅ ਕੀਤਾ ਯਾਰ?
ਇਹਦਾ ਵੀਰੇ 1.20 ਡਿਮਾਂਡ ਕਰਦੇ ਆਪਾਂ, ਮਾਨ ਤਾਨ ਕਰ ਦਾਂਗੇ ਵੀਰੇ।
ਇੱਕ 20 ਡਿਮਾਂਡ ਆ, ਮਾਣ ਤਾਣ ਵਿੱਚੋਂ ਵੀਰੇ? ਠੀਕ ਹੈ ਬਾਈ, ਇੱਕ ਵਾਰੀ ਕੱਢੀ ਲੰਮੀ ਬਾਹਰ ਨੂੰ ਹੋਰ ਮਾੜਾ ਤੋਰੀ। ਲੈ ਵੀ ਮਿੱਤਰੋ, ਜੇ ਇਹਦੇ ਫੇਸ ਕੁਆਲਿਟੀ ਇੱਧਰ ਨੂੰ ਹੀ ਲਿਆਈ, ਫੇਸ ਕੁਆਲਿਟੀ ਵਾਲੇ ਪੱਖ ਨੂੰ ਤੁਸੀਂ ਜਾਂਦੇ ਆ ਨਾ, ਤੇ ਇਹਦੇ ਵਿੱਚ ਥੋੜਾ ਬਹੁਤਾ 100 ਦੇ ਵਿੱਚੋਂ 20 30 ਪੈਸੇ ਕ੍ਰਾਸ ਆ। ਤੇ ਬਾਕੀ ਸੁੰਦਰਤਾ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਬਹੁਤ ਸੋਹਣੀ ਆ ਕਰਮ ਵਾਲੀ। ਜੇ ਅਡਰ ਦੀ ਕੁਆਲਿਟੀ ਦੀ ਗੱਲ ਕਰਦੇ ਆ ਤੇ ਉਹ ਵੀ ਬਿਹਤਰੀਨ ਆ, ਪੂਰਾ ਚੰਗਾ ਲੱਗਾ ਹੋਇਆ ਇਹਨੂੰ। ਹਰ ਪੱਖ ਤੋਂ ਮਜ਼ਬੂਤੀ ਬਹੁਤ ਚੰਗੀ ਆ ਵੈੜ ਦੇ ਵਿੱਚ।
ਵੀ ਅੱਜ ਜੇ ਤੁਸੀਂ ਇਹਦੇ ਤੇ ਪੈਸੇ ਇਨਵੈਸਟ ਕਰਦੇ ਆ ਤੇ ਇਹ ਕਰਮ ਵਾਲੀ ਮੇਰੇ ਹਿਸਾਬ ਦੇ ਨਾਲ ਇਸ ਸੂਏ ਦੇ ਵਿੱਚ ਹੀ ਫ੍ਰੀ ਹੋ ਕੇ ਇਹਨੇ ਚੰਗੀ ਗਾਂ ਕੋਈ 5-7 ਸੂਏ ਸੂਣ ਵਾਲੀ ਗਾਂ ਬਣਨਾ ਵਾ, ਕਿਉਂਕਿ ਇਹ ਨਹੀਂ ਗੱਲ ਹੈਗੀ ਵੀ ਇਹ ਛੇਤੀ ਬੁੱਢਾਪਣ ਕਰ ਜੂਗੀ, ਕਿਉਂਕਿ ਇਹਦਾ ਅੰਗ ਆ ਜਿਹੜਾ ਉਹ ਕਿਤੇ ਨਾ ਕਿਤੇ 20-30 ਪੈਸੇ ਪਿੱਛੋਂ ਵੀ ਕ੍ਰਾਸ ਪੈਂਦਾ, ਅੱਗੋਂ ਵੀ ਕ੍ਰਾਸ ਪੈਂਦਾ। ਅਡਰ ਦੀ ਕੁਆਲਿਟੀ ਆ ਜਿਹੜੀ ਉਹ HF ਵਾਲੀ ਆ, ਢਾਂਚਾ ਵਾ ਜਿਹੜਾ ਬਹੁਤ ਮਜ਼ਬੂਤੀ ਵਾਲੀ ਵੈੜ ਆ। ਜਿਹੜੇ ਭਰਾ ਨੇ ਨਵਾਂ ਫਾਰਮ ਸ਼ੁਰੂ ਕਰਨਾ, ਨਵਾਂ ਇਸ ਕਿੱਤੇ ਦੇ ਵਿੱਚ ਆਉਣਾ, ਤੇ ਮੇਰੇ ਹਿਸਾਬ ਦੇ ਨਾਲ ਇਹੋ ਜਿਹਾ ਅੰਗ ਅਪਣਾ ਲਊਗਾ ਤਾਂ ਚੰਗਾ ਰਹਿ ਜਾਊਗਾ, ਕਿਉਂਕਿ ਦੁੱਧ ਬੇਸ਼ੱਕ 2 ਕਿਲੋ ਘੱਟ ਆ ਜੇ, ਪਰ ਗਰਮੀ ਤੇ ਬਿਮਾਰੀ ਦੋ ਚੀਜ਼ਾਂ ਤੋਂ ਬਹੁਤ ਰਹਿਤ ਗਾਵਾਂ ਰਹਿਣਗੀਆਂ। ਕਿਉਂਕਿ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਕ੍ਰਾਸ ਵੀ ਜ਼ਰੂਰ ਵਰਤੋ, ਪਿਓਰਟੀ ਵਾਲੇ ਪੱਖ ਤੇ ਵੀ ਆਪਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਪੈਦਾ ਹੁੰਦਾ ਵਾ ਨਵੇਂ ਬੰਦੇ ਨੂੰ। ਇਹਦੀ 1,20,000 ਰੁਪਏ ਡਿਮਾਂਡ। ਵੀਰੇ, ਦੇਣੀ ਕਿੰਨੇ ਦੀ ਇਹ ਵੱਛੀ ਜਿਸ ਤੈਨੂੰ?
ਇਹ ਵੀਰੇ 1.15 ਦੀ ਦੇਵਾਂਗੇ।
ਹਾਂ ਨਾ ਜੀ, ਪੂਰੇ ਦੀ ਨਾਲ ਨਹੀਂ ਸਰਦਾ?
ਹਾਂ ਵੀਰੇ। ਨਹੀਂ ਵੀਰੇ ਯਾਰ, ਨਹੀਂ ਸਰਨਾ ਵੀਰੇ।
ਨਹੀਂ ਹੈ? ਕਿੰਨੇ ਦੀ ਫਿਰ? ਹਾਂ, ਫੋਨ ਬੰਦ ਕਰ ਦੇ ਵੀਰੇ।
1.10 ਦੀ, 1.10 ਦੀ ਦੇਵਾਂਗੇ ਵੀਰੇ।
ਇੱਕ ਕਿੰਨੇ ਦੀ ਵੀਰੇ? ਚਲ ਠੀਕ ਹੈ ਵੀਰੇ, ਓਕੇ।
ਹਾਂ ਨਾ।
ਲੈ ਬਾਈ, ਤੇ ਹੁਣ ਵੀਰੇ ਮੈਨੂੰ ਦੱਸ ਦੇ ਇਹਦੇ ਬਾਰੇ, ਆ 2 ਨੰਬਰ ਤੇ ਇਹ ਕਿੰਨਵਾਂ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ ਸੂਈ ਆ।
ਹਾਂ ਵੀਰੇ।
ਇਹ ਦੰਦੋਂ ਕਿਵੇਂ ਵੀਰੇ ਕਿ ਜਵਾਨੇ?
ਇਹ ਵੀਰੇ ਜਵਾਨ ਹੀ ਆ ਤਾਂ ਦੋਨੋਂ।
ਠੀਕ ਆ ਵੱਡੇ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਅੱਜ?
ਇਹਨੂੰ ਵੀਰੇ ਹਫਤਾ ਹੋ ਗਿਆ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਇਹਦੇ ਮਗਰ ਵੀ ਵੱਛੀ ਹੈ ਵੀਰੇ?
ਇਹਦੇ ਮਗਰ ਹੀ ਬੱਚਾ ਵੀਰੇ।
ਠੀਕ ਹੈ ਵੀਰੇ, ਇਹਦੇ ਕਿੰਨੇ ਦੁੱਧ ਤੇ ਚੱਲਦੀ ਆ ਹੁਣ?
ਇਹ ਵੀਰੇ 23 ਲੀਟਰ ਤੇ ਇਸ ਟਾਈਮ।
23 ਲੀਟਰ ਐਨ ਕੰਡੇ ਤੋਲੀ ਜਾਂਦੇ।
ਹਾਂ, ਕੰਡੇ ਵਾਲਾ ਵੀਰੇ।
ਕਿਆ ਬਾਤ ਆ ਵੀਰੇ। ਅੱਛਾ ਵੀਰੇ, ਇੱਕ ਗੱਲ ਮੈਨੂੰ ਦੱਸੀ, ਚੋਣ ਚਾਣ ਨੂੰ ਕਿਵੇਂ ਆ?
ਚੋਣ ਨੂੰ ਬਹੁਤ ਠੰਡੀ ਹੈ ਵੀਰੇ।
ਇਹ ਵੀ ਠੀਕ ਆ, ਓਕੇ ਹੈ।
ਹਾਂਜੀ।
ਵੀ ਜੇ ਕੋਈ ਘਰੇ ਰੱਖਣ ਵਾਲਾ ਤੇਰੇ ਵਰਗਾ ਕਾਰੋਬਾਰੀ ਬੰਦਾ, ਜਿਵੇਂ ਅਗਲੇ ਨੇ ਕੰਮ ਕਰਨਾ ਹੁੰਦਾ, ਘਰੋਂ ਲੈਣੀ ਪਸੰਦ ਕਰਦਾ ਵੱਧ, ਤੇ ਉਹ ਕਿੰਨੇ ਦੀ ਦੇ ਦੇਗਾ ਇਹ?
ਹਾਂ ਹਾਂ, ਬਿਲਕੁਲ ਵੀਰੇ। ਇਹ ਵੀਰੇ 95,000 ਦੀ।
ਜਿਸ ਤੈਨੂੰ ਜਮਾ ਘਾਟੇ ਪਾਟੇ ਕਰਕੇ ਹੈ 80 ਦੀ ਨਾ ਸਰਦੀ ਹੈ ਗਾਂ ਹੈ, ਫੇਰ ਕਿੰਨੇ ਦੀ?
ਬਾ 90,000 ਦੀ ਵੀਰੇ, 90,000 ਦੀ ਭਰਾ। ਨਹੀਂ, 80 ਦਾ ਨਹੀਂ ਵੀਰੇ ਯਾਰ, ਨਹੀਂ ਯਾਰ ਵੀਰੇ, ਦੁੱਧ ਬਹੁਤ ਆ ਵੀਰੇ, ਸਹੀ ਹੈ ਬਿਲਕੁਲ ਵੀ ਗਾਰੰਟੀ ਵਾਲਾ ਕੰਮ।
ਹਾਂ ਨਾ। ਅੱਛਾ, 25-26 ਕਿਲੋ ਦੁੱਧ ਦੇਈ ਜਾਂਦੀ ਰਹਿੰਦੀ ਗਾਂ।
ਹਾਂ ਭਰਾ, ਬੜੇ ਆਰਾਮ ਨਾਲ ਵੀਰੇ ਕਰੂਗੀ।
ਠੀਕ ਹੈ, ਗਰਮੀ ਗੁਰਮੀ ਤਾਂ ਨਹੀਂ ਇਹ ਵੀ ਮੰਨਦੀ?
ਨਹੀਂ, ਗਰਮੀ ਨਹੀਂ ਭਰਾ, ਹਜੇ ਤਾਂ ਇਸ ਟਾਈਮ ਤਾਂ ਕੋਈ ਨਹੀਂ ਮੰਨ ਰਹੀ।
ਠੀਕ ਠੀਕ ਠੀਕ। ਨਹੀਂ, ਹੁਣ ਤਾਂ ਅਜੇ ਮੌਸਮ ਠੀਕ ਹੈ ਚਲੋ।
ਹਾਂਜੀ ਹਾਂ, ਮੌਸਮ ਸਹੀ ਚੱਲਦਾ ਪਿਆ।
ਵੀ ਮਤਲਬ 20-25 ਦਿਨਾਂ ਨੂੰ ਇਹ ਦਿੱਕਤ ਆਉਣੀ ਆ, ਡੇਢ ਕੁ ਮਹੀਨਾ ਹੁੰਦਾ ਬਸ, ਜਿਹੜਾ 1.5-2 ਮਹੀਨੇ ਗਾਵਾਂ ਦੇ ਵਿੱਚ ਕੱਢ ਗਿਆ ਉਹ ਸਮਝ ਲਓ ਫਾਰਮ ਦੇ ਵਿੱਚ ਕਾਮਯਾਬ ਹੀ ਆ।
ਹਾਂਜੀ ਹਾਂਜੀ, ਕਾਮਯਾਬ ਆ ਬਾਈ। ਹਾਂਜੀ, ਆਪਣਾ ਨੰਬਰ ਹੈਗਾ 94646 71476 ਭਰਾ ਜੀ।
ਅੱਛਾ ਵੀਰੇ, ਨੰਬਰ ਕਿੰਨਾ ਆਪਣਾ? ਜਿਹੜੇ ਨੰਬਰ ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
94646 71476 ਜੀ।
ਠੀਕ ਹੈ ਬਈ, ਇਸ ਨੰਬਰ ਤੇ ਕਰਨੀ ਆ ਤੁਸੀਂ ਵੀਰੇ ਨਾਲ ਮਿੱਤਰੋ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।
ਹਾਂਜੀ।
ਦੋ ਗਾਵਾਂ ਵਿਖਾਤੀਆਂ, ਦੋਵਾਂ ਦੀ ਡਿਟੇਲ ਲੈਤੀ ਆ। ਜਿਹੜੇ ਭਰਾ ਨੂੰ ਜਿਹੜਾ ਜਾਨਵਰ ਜਚੂਗਾ, ਤੁਸੀਂ ਬਾਈ ਦਾ ਨੰਬਰ ਜਿਹੜਾ ਸਕਰੀਨ ਦੇ ਉੱਤੋਂ ਨੋਟ ਕਰਕੇ ਆਪਦੇ ਫੋਨ ਦੇ ਨਾਲ ਲਾ ਕੇ ਗੱਲ ਕਰ ਲੈਣੀ ਆ। ਪਿੰਡ ਝੱਤਰਾ ਵਾ, ਜ਼ਿਲ੍ਹਾ ਫਿਰੋਜ਼ਪੁਰ ਆ। ਝੱਤਰੇ ਤੋਂ ਜਿਹੜਾ ਮੋਗਾ ਰੋਡ ਆ, ਉਸ ਰੋਡ ਦੇ ਉੱਤੇ ਜਿੱਥੇ ਤੂੜੀ ਵਾਲਾ ਭੁੰਗ ਲੰਘੀ ਜਾਂਦਾ, ਬਸ ਉਹਦੇ ਨਜ਼ਦੀਕ ਥੋੜਾ ਜਾ ਕੇ ਪਈ ਆ ਜਾਣੀ ਆ ਤੇ ਉਹ ਬਾਈ ਹੁਣਾਂ ਦੇ ਤੁਹਾਨੂੰ ਘਰੇ ਲੈ ਆਊਗੀ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵਾਦਿਆਂ। ਧੰਨਵਾਦ।